Thanks ਕਰਦਾ ਕਿ ਹਰ ਵਾਰੀ ਤੁਸੀਂ ਮਾਨ ਸਨਮਾਨ ਦਿੰਦੇ ਹੋ ਔਰ ਅ, ਸਾਡੀ ਗੱਲਬਾਤ ਜਿਹੜੀ ਹੈ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਤੱਕ ਪਹੁੰਚਦੀ ਹੈ ਸੈਵਨ ਸੀ ਨਿਊਜ਼ ਦੇ ਮਾਧਿਅਮ ਰਾਹੀਂ। ਸੋ ਮੈਂ ਸੈਵਨ ਸੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰਾ ਸੰਦੇਸ਼ ਜਿਹੜਾ ਉਹ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚਾਉਂਦੇ ਹੋ ਜੀ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੇ ਲੋਕਾਂ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਔਰ ਆਪਣੀ ਆਮ ਆਦਮੀ ਪਾਰਟੀ ਹਾਈ ਕਮਾਨ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਤੁਹਾਨੂੰ ਇੱਥੇ ਕਾਲ ਕੀਤਾ ਹੈ। ਮੈਨੂੰ ਸਾਡੀ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਭਾਰੀ ਮਨੀਸ਼ ਜੀ, ਸਤਿੰਦਰ ਜੈਨ ਜੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਇਹਨਾਂ ਸਾਰਿਆਂ ਨੇ ਇੱਕ ਯੁੱਧ ਸ਼ੁਰੂ ਕੀਤਾ ਹੈ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ। ਔਰ ਇਸ ਦੇ ਵਿੱਚ ਮੈਂ ਵੀ ਅ, ਤੁਹਾਨੂੰ ਬੇਨਤੀ ਕਰਾਂਗਾ ਕਿ ਯੁੱਧ, ਕੈਮਰਾ ਪਾਇਓ, ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਸੰਗਠਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਬਣਾਇਆ ਔਰ ਉਸ ਦੇ ਪੰਜ ਜ਼ੋਨ ਕੋਆਰਡੀਨੇਟਰ ਤੇ ਉਹਨਾਂ ਦੇ ਥੱਲੇ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਉਹਨਾਂ ਦੇ ਜ਼ਿਲ੍ਹੇ ਦੇ ਕੋਆਰਡੀਨੇਟਰ ਲਾਏ ਨੇ। ਔਰ ਉਸ ਦੇ ਵਿੱਚ ਮੈਨੂੰ ਪਠਾਨਕੋਟ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਤੌਰ ਡਿਸਟ੍ਰਿਕਟ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਦੇ ਵਿੱਚ ਲਗਾਇਆ ਗਿਆ। ਸੋ ਮੈਂ ਪਾਰਟੀ ਹਾਈ ਕਮਾਨ ਦਾ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਪਾਰਟੀ ਹਾਈ ਕਮਾਨ ਨੂੰ ਇਹ ਯਕੀਨ ਦਿਵਾਉਣਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਹਾਈ ਕਮਾਨ ਦਾ ਔਰ ਆਪਣੀ ਪਾਰਟੀ ਦਾ ਜਿਹੜਾ ਮਾਨ ਸਨਮਾਨ ਹੈ ਉਹ ਵਧਾਵਾਂਗਾ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਜ਼ਿਲ੍ਹੇ ਦੇ ਵਿੱਚ ਮੁਹਿੰਮ ਚੱਲੇਗੀ, ਜੋ ਪਾਰਟੀ ਦਾ ਆਦੇਸ਼ ਆਏਗਾ, ਉਸ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ, ਤਨਦੇਹੀ ਦੇ ਨਾਲ ਨਿਭਾਵਾਂਗੇ ਔਰ ਪੰਜਾਬ ਨੂੰ, ਆਪਣੇ ਜ਼ਿਲ੍ਹੇ ਪਠਾਨਕੋਟ ਨੂੰ ਨਸ਼ਾ ਮੁਕਤ ਬਣਾਵਾਂਗੇ। ਇਸ ਨਾਸੂਰ ਤੋਂ, ਇਸ ਨਸ਼ੇ ਰੂਪੀ ਰਾਖਸ਼ ਤੋਂ ਆਪਣੇ ਜ਼ਿਲ੍ਹੇ ਪਠਾਨਕੋਟ ਦਾ ਪਿੱਛਾ ਜਿਹੜਾ ਉਹ ਛੁਡਾਵਾਂਗੇ।
ਇੱਕ ਗੱਲ ਸਰ, ਅਹ, ਜਦੋਂ ਨਵੀਂ ਨਵੀਂ ਸਰਕਾਰ ਆਈ ਸੀ, ਤੁਹਾਨੂੰ ਪਲਾਨਿੰਗ ਬੋਰਡ ਦੀ ਚੇਅਰਮੈਨ ਦਿੱਤੀ ਗਈ, ਜ਼ਿਲ੍ਹਾ ਪ੍ਰਧਾਨ ਵੀ ਦਿੱਤੀ ਗਈ, ਉਹ ਉਤਾਰ ਦਿੱਤਾ ਗਿਆ। ਕੀ ਕਾਰਨ ਰਹੇ ਉਸ ਚੀਜ਼ ਦੇ ਕਿ ਛੇ ਮਹੀਨੇ ਜਾਂ ਸੱਤ ਮਹੀਨੇ ਬਾਅਦ ਹੀ ਉਤਾਰ ਦਿੱਤਾ ਗਿਆ ਜਾਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਅਰਵਿੰਦ ਜੀ ਖੁਦ ਕਹਿੰਦੇ ਨੇ ਕਿ ਬਈ ਕੋਈ ਵੀ ਕੁਰਸੀ ਜਿਹੜੀ ਹੈ ਉਹ ਪਰਮਾਨੈਂਟ ਨਹੀਂ ਹੁੰਦੀ ਔਰ ਕੋਈ ਵੀ ਕੁਰਸੀ ਦਾ ਕੋਈ ਇੰਨਾ ਮਾਇਨੇ ਨਹੀਂ ਹੁੰਦਾ ਜਿੰਨਾ ਮਾਇਨੇ ਤੁਹਾਡੇ ਆਪਣੇ ਕਿਰਦਾਰ ਦਾ ਹੁੰਦਾ। ਸੋ ਅਰਵਿੰਦ ਜੀ ਸਾਨੂੰ ਕਹਿੰਦੇ ਨੇ ਕਿ ਬਈ ਕੁਰਸੀ ਦਾ ਮੋਹ ਕਰਨਾ ਤੇ ਹੋਰ ਪਾਰਟੀਆਂ ਬੜੀਆਂ, ਤੇ ਜੇ ਤੁਸੀਂ ਦਿਲੋਂ ਸ਼ਿੱਦਤ ਨਾਲ ਕੰਮ ਕਰਨਾ, ਜੇ ਤੁਸੀਂ ਵਾਕਈ ਸਮਾਜ ਦੀ ਸੇਵਾ ਕਰਨੀ ਹੈ, ਇਨਸਾਨੀਅਤ ਦੀ ਸੇਵਾ ਕਰਨੀ ਹੈ, ਆਮ ਆਦਮੀ ਦੀ ਸੇਵਾ ਕਰਨੀ ਹੈ, ਤੇ ਫਿਰ ਤੁਸੀਂ ਮੇਰੇ ਨਾਲ ਜੁੜੋ। ਔਰ ਇਹ ਕਿਰਦਾਰ ਦਾ ਮੁੱਲ ਹੁੰਦਾ। ਔਰ ਦੇਖੋ, ਇਹ ਆਮ ਆਦਮੀ ਪਾਰਟੀ ਦੀ ਖੂਬਸੂਰਤੀ ਹੈ। ਮੈਂ ਇੱਕ ਆਮ ਜਿਹਾ ਬੰਦਾ ਵਾਂ। ਤੁਸੀਂ ਮੇਰੇ ਜੀਵਨ ਨੂੰ ਬੜੀ, ਪਠਾਨਕੋਟ ਦੇ ਲੋਕ ਬੜੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਮੇਰੇ ਜਿਹੇ ਆਮ ਵਿਅਕਤੀ ਨੂੰ ਪਲਾਨਿੰਗ ਬੋਰਡ ਦੀ ਕੁਰਸੀ ਤੇ ਆਮ ਆਦਮੀ ਪਾਰਟੀ ਨੇ ਬਿਠਾ ਦਿੱਤਾ, ਮੇਰੇ ਜਿਹੇ ਆਮ ਵਿਅਕਤੀ ਨੂੰ ਰੂਲਿੰਗ ਪਾਰਟੀ ਦਾ ਜ਼ਿਲ੍ਹਾ ਅਧਿਅਕਸ਼ ਬਣਾ ਦਿੱਤਾ। ਹਾਂ, ਮੈਂ ਸੱਤ ਮਹੀਨੇ ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ ਔਰ ਲਗਭਗ ਇੱਕ ਵਰਸ਼ ਆਮ ਆਦਮੀ ਪਾਰਟੀ ਦੀ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ ਹੈ। ਸੋ ਮੈਂ ਪਾਰਟੀ ਦਾ ਰਿਣੀ ਹਾਂ ਔਰ ਉਸ ਤੋਂ ਬਾਅਦ ਵੀ ਪਾਰਟੀ ਨੇ ਮੈਨੂੰ ਸੰਗਠਨ ਦੇ ਵਿੱਚ ਬਹੁਤ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਗੁਜਰਾਤ ਕੰਮ ਕੀਤਾ, ਮੈਂ ਮੱਧ ਪ੍ਰਦੇਸ਼ ਕੰਮ ਕੀਤਾ, ਮੈਂ ਛੱਤੀਸਗੜ੍ਹ ਕੰਮ ਕੀਤਾ, ਮੈਂ ਹਰਿਆਣੇ ਕੰਮ ਕੀਤਾ। ਮੈਂ ਫਿਰ ਜਿੰਨੀਆਂ ਬਾਈ ਇਲੈਕਸ਼ਨ ਆਈਆਂ, ਉਹਦੇ ਵਿੱਚ ਬੜੀ ਹੀ ਇੰਪੋਰਟੈਂਟ ਜ਼ਿੰਮੇਵਾਰੀਆਂ ਸੰਗਠਨ ਦੇ ਵਿੱਚ ਪਾਰਟੀ ਮੈਨੂੰ ਦਿੰਦੀ ਰਹੀ ਹੈ ਔਰ ਮੈਂ ਉਹਨੂੰ ਤਨਦੇਹੀ ਨਾਲ ਨਿਭਾਉਂਦਾ ਰਿਹਾ। ਔਰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹ ਬੜੀ ਹੀ ਖੂਬਸੂਰਤ ਜ਼ਿੰਮੇਵਾਰੀ ਹੈ। ਬਾਕੀ ਤੇ ਇਹ ਹੈ ਕਿ ਬਈ ਮੈਨੂੰ ਕੰਮ ਕਰਨ ਦਾ ਜਨੂੰਨ ਹੈ। ਮੈਨੂੰ ਅਰਵਿੰਦ ਕੇਜਰੀਵਾਲ ਵਾਂਗੂ ਉਹਨਾਂ ਦਾ ਜਿਹੜਾ ਇਨਕਲਾਬ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹਨੂੰ ਫੋਲੋ ਕਰਨ ਦਾ ਜਨੂੰਨ ਹੈ ਔਰ ਮੈਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਿਹਾ ਔਰ ਮੈਂ ਡਿਊਟੀ ਨਿਭਾਉਂਦਾ ਰਵਾਂਗਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੀ ਜਨਤਾ ਨੂੰ ਇੱਕ ਰਾਮਧਾਰੀ ਦਿਨਕਰ ਜੀ, ਰਾਮਧਾਰੀ ਸਿੰਘ ਦਿਨਕਰ ਇੱਕ ਬਹੁਤ ਵੱਡੇ ਪੋਇਟ ਹੋਏ ਨੇ ਹਿੰਦੀ ਦੇ, ਉਹਨਾਂ ਦੀ ਕਵਿਤਾ ਤੁਹਾਨੂੰ ਸੁਣਾਉਣਾ। ਔਰ ਮੈਂ ਸਮਝਦਾ ਕਿ ਕਈ ਸਵਾਲਾਂ ਦੇ ਜਵਾਬ ਨੇ ਇਹਦੇ 'ਚ ਔਰ ਕਈ ਤਰ੍ਹਾਂ ਦੀ ਸਿੱਖਿਆ। ਸਾਨੂੰ ਸਾਰਿਆਂ ਨੂੰ ਭਗਵਤ ਗੀਤਾ ਜ਼ਰੂਰ ਪੜ੍ਹਨੀ ਚਾਹੀਦੀ ਹੈ ਔਰ ਭਗਵਾਨ ਕ੍ਰਿਸ਼ਨ ਨੇ ਇਨਸਾਨ ਦੇ ਕਰਮ ਕਰਨ ਦਾ ਕੀ ਸੰਦੇਸ਼ ਦਿੱਤਾ, ਉਹ ਮੈਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹਤਾ ਚਾਹੁੰਦਾ ਵਾਂ। वर्षों तक वन में घूम घूम, बाधा विघ्नों को चूम चूम, सह धूप घाम पानी पत्थर, पांडव आए कुछ और निखर। वर्षों तक वन में घूम घूम, बाधा विघ्नों को चूम चूम, सह धूप घाम पानी पत्थर, पांडव आए कुछ और निखर। सौभाग्य ना सब दिन सोता है, देखें आगे क्या होता है। सौभाग्य न सब दिन सोता है, देखें आगे क्या होता है। मैत्री की राह बताने को, सबको सुमार्ग पर लाने को, दुर्योधन को समझाने को, भीषण विध्वंस बचाने को, भगवान हस्तिनापुर आए, पांडव का संदेश लाए।
दो न्याय तो अगर आधा दो, इसमें भी यदि तुम्हें बाधा हो तो दे दो केवल पांच ग्राम, रखो अपनी धरती तमाम, हम वहीं खुशी से खाएंगे, परिजन पर ना अस्त्र उठाएंगे। दुर्योधन वह भी ना दे सका, दुर्योधन वह भी ना दे सका, आशीष समाज की ना ले सका, उल्टा हरि को बांधने चला, जो था असाध्य वो साधने चला। उल्टा हरि को बांधने चला, जो था असाध्य वो साधने चला। जब नाश मनुज पर छाता है, सबसे पहले विवेक मर जाता है। जब नाश मनुज पर छाता है, सबसे पहले विवेक मर जाता है। हरि ने भीषण हुंकार भरी, भगवान हरि ने भीषण हुंकार भरी, अपना स्वरूप विस्तार किया, डगमग डगमग दिग्गज डोले, भगवान कुपित होकर बोले, ये देख दुर्योधन गगन मुझ में लय है, ये देख पवन भी मुझ में लय है, मुझ में विलीन झंकार सकल, मुझ में ही लय है संसार सकल, अमरत्व भी फूलता है मुझ में, संघार भी झूलता है मुझ में। जब जब विवेक मर जाता है, जब विवेक मर जाता है तो संघार मनुज का शुरू हो जाता है। ਸੋ ਇਹ ਜਿਹੜੀ ਰਾਮਧਾਰੀ ਦਿਨਕਰ ਸਿੰਘ ਜੀ ਦੀ ਇਹ ਪੋਇਮ ਹੈ, ਇਹ ਭਗਵਾਨ ਕ੍ਰਿਸ਼ਨ ਦਾ ਸੰਦੇਸ਼ ਹੈ ਸਾਨੂੰ ਸਾਰਿਆਂ ਨੂੰ, ਪੂਰੇ ਸਮਾਜ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਕਿ ਕਰਮ ਕਰਨਾ ਸਾਡਾ ਹੱਥ ਹੈ ਔਰ ਕਰਮ ਜੇ ਅਸੀਂ ਸਹੀ ਦਿਸ਼ਾ ਦੀ ਔਰ ਕਰਦੇ ਹਾਂ, ਫਲ ਜਿਹੜਾ ਉਹ ਦੇਰ ਸਵੇਰ ਜਿਹੜਾ ਉਹ ਆਪੇ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸਾਡੇ ਦਰਵਾਜ਼ੇ ਤੱਕ ਪਹੁੰਚਾ ਹੀ ਦੇਣਾ। ਕਹਿੰਦਾ, ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਵਣ ਲਾਣਾ, ਲਾਵੇ ਜਾਂ ਨਾ ਲਾਵੇ। ਜਦੋਂ ਰੁੱਤ ਆਉਣੀ ਹੈ ਉਦੋਂ ਫਲ ਲੱਗਣੇ ਵੀ ਹੈ। ਸੋ ਮੈਂ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਕਿ ਨਸ਼ਾ ਮੁਕਤੀ ਮੋਰਚਾ, ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਜਿਹੜਾ ਰਾਖਸ਼ ਹੈ, ਸਾਡੀ ਜਵਾਨੀ ਨੂੰ ਰੋਲ ਰਿਹਾ, ਔਰ ਅਸੀਂ ਆਮ ਆਦਮੀ ਪਾਰਟੀ ਨੇ, ਅਰਵਿੰਦ ਜੀ ਨੇ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਕੀਤਾ ਸੀ ਪੰਜਾਬ ਵਾਸੀਆਂ ਨੂੰ ਦੋ ਹਜ਼ਾਰ ਬਾਈ 'ਚ ਕਿ ਨਸ਼ੇ ਨੂੰ ਅਸੀਂ ਪੰਜਾਬ ਦੇ ਵਿੱਚ ਜੜੋਂ ਮੁਕਾਵਾਂਗੇ। ਔਰ ਤੁਸੀਂ ਦੇਖਿਆ ਹੋਣਾ, ਪਿਛਲੇ ਕਈ ਦਿਨਾਂ ਤੋਂ ਬਲਡੋਜ਼ਰ ਚੱਲ ਰਹੇ ਨੇ, ਜਿਹੜੇ ਨਸ਼ੇ ਦੇ ਵੱਡੇ ਵੱਡੇ ਪੈਡਲਰਸ ਨੇ, ਨਸ਼ੇ ਦੇ ਵਪਾਰੀ ਨੇ, ਉਹਨਾਂ ਦੇ ਉੱਪਰ ਬਲਡੋਜ਼ਰ ਚੱਲ ਰਹੇ ਨੇ। ਔਰ ਇੱਕ ਬਹੁਤ ਵੱਡੀ ਮੁਹਿੰਮ ਹੈ ਪਿੰਡ ਪਿੰਡ ਜਿਹੜੀ ਹੈ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਸ਼ੁਰੂ ਕਰਨ ਜਾ ਰਹੇ ਨੇ, ਔਰ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਜ਼ਿਲ੍ਹਾ ਪਠਾਨਕੋਟ ਦੀ ਮੈਨੂੰ ਮਿਲੀ ਹੈ। ਔਰ ਅਸੀਂ ਦਿਨ ਰਾਤ ਮਿਹਨਤ ਕਰਕੇ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ੇ ਨੂੰ ਜਿਹੜਾ ਉਹ ਜੜੋਂ ਖਤਮ ਕਰਾਂਗੇ ਔਰ ਪਿੰਡ ਦੇ ਪਹਿਰੇਦਾਰ ਬਣ ਕੇ, ਸ਼ਹਿਰ ਦੇ ਪਹਿਰੇਦਾਰ ਬਣ ਕੇ, ਜ਼ਿਲ੍ਹੇ ਦੇ ਪਹਿਰੇਦਾਰ ਬਣ ਕੇ ਅਸੀਂ ਕੰਮ ਕਰਾਂਗੇ। ਆਮ ਆਦਮੀ ਪਾਰਟੀ ਦਾ ਸਰ ਜਿਹੜਾ ਉਹ ਫਖਰ ਨਾਲ ਉੱਚਾ ਉਠਾਵਾਂਗੇ ਔਰ ਪਠਾਨਕੋਟ ਵਾਸੀਆਂ ਦੀ ਜ਼ਿੰਦਗੀ ਨੂੰ ਜਿਹੜੀ ਹੈ ਉਹ ਹੋਰ ਆਸਾਨ ਬਣਾਵਾਂਗੇ। ਇਹ ਜਿੰਨੀਆਂ ਵੀ ਚੋਰੀਆਂ ਹੋ ਰਹੀਆਂ, ਇਹ ਕੌਣ ਕਰਦੇ ਨੇ? ਇਹ ਨਸ਼ੇੜੀ ਲੋਕ ਕਰਦੇ ਨੇ ਜਾਂ ਨਸ਼ੇ ਵਾਲੇ ਲੋਕ ਕਰਦੇ ਨੇ। ਔਰ ਤੁਸੀਂ ਦੇਖਿਓ, ਇੱਕ ਪੰਥ ਔਰ ਕਿੰਨੇ ਹੀ ਕਾਜ ਜਿਹੜੇ ਹੈ, ਕਿੰਨੀ ਹੀ ਸੁੱਖ ਜਿਹੜਾ ਉਹ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਾਸੀਆਂ ਨੂੰ ਮਿਲੇਗਾ ਜਦੋਂ ਇਹ ਨਸ਼ਾ ਜਿਹੜਾ ਉਹ ਜੜ੍ਹੋਂ ਖਤਮ ਹੋ ਜਾਏਗਾ। ਸੋ ਇੱਕ ਵਾਰੀ ਫੇਰ ਮੈਂ ਸੈਵਨ ਸੀ ਨਿਊਜ਼ ਦਾ ਧੰਨਵਾਦ ਕਰਨਾ ਔਰ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਭਗਵੰਤ ਸਿੰਘ ਮਾਨ ਜੀ ਨੂੰ thanks ਕਰਦਾ, ਸਲੂਟ ਕਰਦਾ।
ਹਾਂਜੀ ਸਰ।
ਨਮਸਕਾਰ ਜੀ, ਮੈਂ ਸਭ ਤੋਂ ਪਹਿਲਾਂ ਤੇ ਸੈਵਨ ਸੀ ਨਿਊਜ਼ ਦਾ ਬਹੁਤ ਬਹੁਤ thanks ਕਰਦਾ ਕਿ ਹਰ ਵਾਰੀ ਤੁਸੀਂ ਮਾਨ ਸਨਮਾਨ ਦਿੰਦੇ ਹੋ ਔਰ ਅ, ਸਾਡੀ ਗੱਲਬਾਤ ਜਿਹੜੀ ਹੈ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਤੱਕ ਪਹੁੰਚਦੀ ਹੈ ਸੈਵਨ ਸੀ ਨਿਊਜ਼ ਦੇ ਮਾਧਿਅਮ ਰਾਹੀਂ। ਸੋ ਮੈਂ ਸੈਵਨ ਸੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰਾ ਸੰਦੇਸ਼ ਜਿਹੜਾ ਉਹ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚਾਉਂਦੇ ਹੋ ਜੀ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੇ ਲੋਕਾਂ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਔਰ ਆਪਣੀ ਆਮ ਆਦਮੀ ਪਾਰਟੀ ਹਾਈ ਕਮਾਨ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਤੁਹਾਨੂੰ ਇੱਥੇ ਕਾਲ ਕੀਤਾ ਹੈ। ਮੈਨੂੰ ਸਾਡੀ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਭਾਰੀ ਮਨੀਸ਼ ਜੀ, ਸਤਿੰਦਰ ਜੈਨ ਜੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਇਹਨਾਂ ਸਾਰਿਆਂ ਨੇ ਇੱਕ ਯੁੱਧ ਸ਼ੁਰੂ ਕੀਤਾ ਹੈ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ। ਔਰ ਇਸ ਦੇ ਵਿੱਚ ਮੈਂ ਵੀ ਅ, ਤੁਹਾਨੂੰ ਬੇਨਤੀ ਕਰਾਂਗਾ ਕਿ ਯੁੱਧ, ਕੈਮਰਾ ਪਾਇਓ, ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਸੰਗਠਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਬਣਾਇਆ ਔਰ ਉਸ ਦੇ ਪੰਜ ਜ਼ੋਨ ਕੋਆਰਡੀਨੇਟਰ ਤੇ ਉਹਨਾਂ ਦੇ ਥੱਲੇ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਉਹਨਾਂ ਦੇ ਜ਼ਿਲ੍ਹੇ ਦੇ ਕੋਆਰਡੀਨੇਟਰ ਲਾਏ ਨੇ। ਔਰ ਉਸ ਦੇ ਵਿੱਚ ਮੈਨੂੰ ਪਠਾਨਕੋਟ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਤੌਰ ਡਿਸਟ੍ਰਿਕਟ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਦੇ ਵਿੱਚ ਲਗਾਇਆ ਗਿਆ। ਸੋ ਮੈਂ ਪਾਰਟੀ ਹਾਈ ਕਮਾਨ ਦਾ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਪਾਰਟੀ ਹਾਈ ਕਮਾਨ ਨੂੰ ਇਹ ਯਕੀਨ ਦਿਵਾਉਣਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਹਾਈ ਕਮਾਨ ਦਾ ਔਰ ਆਪਣੀ ਪਾਰਟੀ ਦਾ ਜਿਹੜਾ ਮਾਨ ਸਨਮਾਨ ਹੈ, ਉਹ ਵਧਾਵਾਂਗਾ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਜ਼ਿਲ੍ਹੇ ਦੇ ਵਿੱਚ ਮੁਹਿੰਮ ਚੱਲੇਗੀ, ਜੋ ਪਾਰਟੀ ਦਾ ਆਦੇਸ਼ ਆਏਗਾ, ਉਸ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ, ਤਨਦੇਹੀ ਦੇ ਨਾਲ ਨਿਭਾਵਾਂਗੇ ਔਰ ਪੰਜਾਬ ਨੂੰ, ਆਪਣੇ ਜ਼ਿਲ੍ਹੇ ਪਠਾਨਕੋਟ ਨੂੰ ਨਸ਼ਾ ਮੁਕਤ ਬਣਾਵਾਂਗੇ। ਇਸ ਨਾਸੂਰ ਤੋਂ, ਇਸ ਨਸ਼ੇ ਰੂਪੀ ਰਾਖਸ਼ ਤੋਂ ਆਪਣੇ ਜ਼ਿਲ੍ਹੇ ਪਠਾਨਕੋਟ ਦਾ ਪਿੱਛਾ ਜਿਹੜਾ ਉਹ ਛੁਡਾਵਾਂਗੇ।
ਇੱਕ ਗੱਲ ਸਰ, ਜਦੋਂ ਨਵੀਂ ਨਵੀਂ ਸਰਕਾਰ ਆਈ ਸੀ, ਤੁਹਾਨੂੰ ਪਲਾਨਿੰਗ ਬੋਰਡ ਦੀ ਚੇਅਰਮੈਨੀ ਦਿੱਤੀ ਗਈ, ਜ਼ਿਲ੍ਹਾ ਪ੍ਰਧਾਨ ਵੀ ਦਿੱਤੀ ਗਈ, ਉਹ ਉਤਾਰ ਦਿੱਤਾ ਗਿਆ। ਕੀ ਕਾਰਨ ਰਹੇ ਉਸ ਚੀਜ਼ ਦੇ ਕਿ ਛੇ ਮਹੀਨੇ ਜਾਂ ਸੱਤ ਮਹੀਨੇ ਬਾਅਦ ਹੀ ਉਤਾਰ ਦਿੱਤਾ ਗਿਆ ਜਾਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਅਰਵਿੰਦ ਜੀ ਖੁਦ ਕਹਿੰਦੇ ਨੇ ਕਿ ਬਈ ਕੋਈ ਵੀ ਕੁਰਸੀ ਜਿਹੜੀ ਹੈ ਉਹ ਪਰਮਾਨੈਂਟ ਨਹੀਂ ਹੁੰਦੀ ਔਰ ਕੋਈ ਵੀ ਕੁਰਸੀ ਦਾ ਕੋਈ ਇੰਨਾ ਮਾਇਨੇ ਨਹੀਂ ਹੁੰਦਾ ਜਿੰਨਾ ਮਾਇਨੇ ਤੁਹਾਡੇ ਆਪਣੇ ਕਿਰਦਾਰ ਦਾ ਹੁੰਦਾ। ਸੋ ਅਰਵਿੰਦ ਜੀ ਸਾਨੂੰ ਕਹਿੰਦੇ ਨੇ ਕਿ ਬਈ ਕੁਰਸੀ ਦਾ ਮੋਹ ਕਰਨਾ ਤੇ ਹੋਰ ਪਾਰਟੀਆਂ ਬੜੀਆਂ, ਤੇ ਜੇ ਤੁਸੀਂ ਦਿਲੋਂ ਸ਼ਿੱਦਤ ਨਾਲ ਕੰਮ ਕਰਨਾ, ਜੇ ਤੁਸੀਂ ਵਾਕਈ ਸਮਾਜ ਦੀ ਸੇਵਾ ਕਰਨੀ ਹੈ, ਇਨਸਾਨੀਅਤ ਦੀ ਸੇਵਾ ਕਰਨੀ ਹੈ, ਆਮ ਆਦਮੀ ਦੀ ਸੇਵਾ ਕਰਨੀ ਹੈ, ਤੇ ਫਿਰ ਤੁਸੀਂ ਮੇਰੇ ਨਾਲ ਜੁੜੋ। ਔਰ ਇਹ ਕਿਰਦਾਰ ਦਾ ਮੁੱਲ ਹੁੰਦਾ। ਔਰ ਦੇਖੋ, ਇਹ ਆਮ ਆਦਮੀ ਪਾਰਟੀ ਦੀ ਖੂਬਸੂਰਤੀ ਹੈ। ਮੈਂ ਇੱਕ ਆਮ ਜਿਹਾ ਬੰਦਾ ਵਾਂ। ਤੁਸੀਂ ਮੇਰੇ ਜੀਵਨ ਨੂੰ ਬੜੀ, ਪਠਾਨਕੋਟ ਦੇ ਲੋਕ ਬੜੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਮੇਰੇ ਜਿਹੇ ਆਮ ਵਿਅਕਤੀ ਨੂੰ ਪਲਾਨਿੰਗ ਬੋਰਡ ਦੀ ਕੁਰਸੀ ਤੇ ਆਮ ਆਦਮੀ ਪਾਰਟੀ ਨੇ ਬਿਠਾ ਦਿੱਤਾ, ਮੇਰੇ ਜਿਹੇ ਆਮ ਵਿਅਕਤੀ ਨੂੰ ਰੂਲਿੰਗ ਪਾਰਟੀ ਦਾ ਜ਼ਿਲ੍ਹਾ ਅਧਿਅਕਸ਼ ਬਣਾ ਦਿੱਤਾ। ਹਾਂ, ਮੈਂ ਸੱਤ ਮਹੀਨੇ ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ ਔਰ ਲਗਭਗ ਇੱਕ ਵਰਸ਼ ਆਮ ਆਦਮੀ ਪਾਰਟੀ ਦੀ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ ਹੈ। ਸੋ ਮੈਂ ਪਾਰਟੀ ਦਾ ਰਿਣੀ ਹਾਂ ਔਰ ਉਸ ਤੋਂ ਬਾਅਦ ਵੀ ਪਾਰਟੀ ਨੇ ਮੈਨੂੰ ਸੰਗਠਨ ਦੇ ਵਿੱਚ ਬਹੁਤ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਗੁਜਰਾਤ ਕੰਮ ਕੀਤਾ, ਮੈਂ ਮੱਧ ਪ੍ਰਦੇਸ਼ ਕੰਮ ਕੀਤਾ, ਮੈਂ ਛੱਤੀਸਗੜ੍ਹ ਕੰਮ ਕੀਤਾ, ਮੈਂ ਹਰਿਆਣੇ ਕੰਮ ਕੀਤਾ। ਮੈਂ ਫਿਰ ਜਿੰਨੀਆਂ ਬਾਈ ਇਲੈਕਸ਼ਨ ਆਈਆਂ, ਉਹਦੇ ਵਿੱਚ ਬੜੀ ਹੀ ਇੰਪੋਰਟੈਂਟ ਜ਼ਿੰਮੇਵਾਰੀਆਂ ਸੰਗਠਨ ਦੇ ਵਿੱਚ ਪਾਰਟੀ ਮੈਨੂੰ ਦਿੰਦੀ ਰਹੀ ਹੈ ਔਰ ਮੈਂ ਉਹਨੂੰ ਤਨਦੇਹੀ ਨਾਲ ਨਿਭਾਉਂਦਾ ਰਿਹਾ। ਔਰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹ ਬੜੀ ਹੀ ਖੂਬਸੂਰਤ ਜ਼ਿੰਮੇਵਾਰੀ ਹੈ। ਬਾਕੀ ਤੇ ਇਹ ਹੈ ਕਿ ਬਈ ਮੈਨੂੰ ਕੰਮ ਕਰਨ ਦਾ ਜਨੂੰਨ ਹੈ। ਮੈਨੂੰ ਅਰਵਿੰਦ ਕੇਜਰੀਵਾਲ ਵਾਂਗੂ ਉਹਨਾਂ ਦਾ ਜਿਹੜਾ ਇਨਕਲਾਬ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹਨੂੰ ਫੋਲੋ ਕਰਨ ਦਾ ਜਨੂੰਨ ਹੈ ਔਰ ਮੈਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਿਹਾ ਔਰ ਮੈਂ ਡਿਊਟੀ ਨਿਭਾਉਂਦਾ ਰਵਾਂਗਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੀ ਜਨਤਾ ਨੂੰ ਇੱਕ ਰਾਮਧਾਰੀ ਦਿਨਕਰ ਜੀ, ਰਾਮਧਾਰੀ ਸਿੰਘ ਦਿਨਕਰ ਇੱਕ ਬਹੁਤ ਵੱਡੇ ਪੋਇਟ ਹੋਏ ਨੇ ਹਿੰਦੀ ਦੇ, ਉਹਨਾਂ ਦੀ ਕਵਿਤਾ ਤੁਹਾਨੂੰ ਸੁਣਾਨਾ ਔਰ ਮੈਂ ਸਮਝਣਾ ਕਿ ਕਈ ਸਵਾਲਾਂ ਦੇ ਜਵਾਬ ਨੇ ਇਹਦੇ 'ਚ ਔਰ ਕਈ ਤਰ੍ਹਾਂ ਦੀ ਸਿੱਖਿਆ। ਸਾਨੂੰ ਸਾਰਿਆਂ ਨੂੰ ਭਗਵਤ ਗੀਤਾ ਜ਼ਰੂਰ ਪੜ੍ਹਨੀ ਚਾਹੀਦੀ ਹੈ ਔਰ ਭਗਵਾਨ ਕ੍ਰਿਸ਼ਨ ਨੇ ਇਨਸਾਨ ਦੇ ਕਰਮ ਕਰਨ ਦਾ ਕੀ ਸੰਦੇਸ਼ ਦਿੱਤਾ, ਉਹ ਮੈਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹਤਾ ਚਾਹਨਾ ਵਾਂ। वर्षों तक वन में घूम घूम, बाधा विघ्नों को चूम चूम, सह धूप घाम पानी पत्थर, पांडव आए कुछ और निखर। वर्षों तक वन में घूम घूम, बाधा विघ्नों को चूम चूम, सह धूप घाम पानी पत्थर, पांडव आए कुछ और निखर। सौभाग्य ना सब दिन सोता है, देखें आगे क्या होता है। सौभाग्य न सब दिन सोता है, देखें आगे क्या होता है। मैत्री की राह बताने को, सबको सुमार्ग पर लाने को, दुर्योधन को समझाने को, भीषण विध्वंस बचाने को, भगवान हस्तिनापुर आए, पांडव का संदेश लाए। दो न्याय तो अगर आधा दो, इसमें भी यदि तुम्हें बाधा हो तो दे दो केवल पांच ग्राम, रखो अपनी धरती तमाम, हम वहीं खुशी से खाएंगे, परिजन पर ना अस्त्र उठाएंगे। दुर्योधन वह भी ना दे सका, दुर्योधन वह भी ना दे सका, आशीष समाज की ना ले सका, उल्टा हरि को बांधने चला, जो था असाध्य वो साधने चला। उल्टा हरि को बांधने चला, जो था असाध्य वो साधने चला। जब नाश मनुज पर छाता है, सबसे पहले विवेक मर जाता है। जब नाश मनुज पर छाता है, सबसे पहले विवेक मर जाता है। हरि ने भीषण हुंकार भरी, भगवान हरि ने भीषण हुंकार भरी, अपना स्वरूप विस्तार किया, डगमग डगमग दिग्गज डोले, भगवान कुपित होकर बोले, ये देख दुर्योधन गगन मुझ में लय है, ये देख पवन भी मुझ में लय है, मुझ में विलीन झंकार सकल, मुझ में ही लय है संसार सकल, अमरत्व भी फूलता है मुझ में, संहार भी झूलता है मुझ में। जब जब विवेक मर जाता है, जब विवेक मर जाता है तो संहार मनुज का शुरू हो जाता है। ਸੋ ਇਹ ਅ, ਜਿਹੜੀ ਰਾਮਧਾਰੀ ਦਿਨਕਰ ਸਿੰਘ ਜੀ ਦੀ ਇਹ ਪੋਇਮ ਹੈ, ਇਹ ਭਗਵਾਨ ਕ੍ਰਿਸ਼ਨ ਦਾ ਸੰਦੇਸ਼ ਹੈ ਸਾਨੂੰ ਸਾਰਿਆਂ ਨੂੰ, ਪੂਰੇ ਸਮਾਜ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਕਿ ਕਰਮ ਕਰਨਾ ਸਾਡਾ ਹੱਥ ਹੈ ਔਰ ਕਰਮ ਜੇ ਅਸੀਂ ਸਹੀ ਦਿਸ਼ਾ ਦੀ ਔਰ ਕਰਦੇ ਹਾਂ, ਫਲ ਜਿਹੜਾ ਉਹ ਦੇਰ ਸਵੇਰ ਜਿਹੜਾ ਉਹ ਆਪੇ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸਾਡੇ ਦਰਵਾਜ਼ੇ ਤੱਕ ਪਹੁੰਚਾ ਹੀ ਦੇਣਾ। ਕਹਿੰਦਾ, ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਵਣ ਲਾਣਾ, ਲਾਵੇ ਜਾਂ ਨਾ ਲਾਵੇ। ਜਦੋਂ ਰੁੱਤ ਆਉਣੀ ਹੈ ਉਦੋਂ ਫਲ ਲੱਗਣੇ ਵੀ ਹੈ। ਸੋ ਮੈਂ ਅ, ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਕਿ ਨਸ਼ਾ ਮੁਕਤੀ ਮੋਰਚਾ ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਜਿਹੜਾ ਰਾਖਸ਼ ਹੈ, ਸਾਡੀ ਜਵਾਨੀ ਨੂੰ ਰੋਲ ਰਿਹਾ, ਔਰ ਅਸੀਂ ਆਮ ਆਦਮੀ ਪਾਰਟੀ ਨੇ, ਅਰਵਿੰਦ ਜੀ ਨੇ ਔਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਕੀਤਾ ਸੀ ਪੰਜਾਬ ਵਾਸੀਆਂ ਨੂੰ ਦੋ ਹਜ਼ਾਰ ਬਾਈ 'ਚ ਕਿ ਨਸ਼ੇ ਨੂੰ ਅਸੀਂ ਪੰਜਾਬ ਦੇ ਵਿੱਚ ਜੜ੍ਹੋਂ ਮੁਕਾਵਾਂਗੇ। ਔਰ ਤੁਸੀਂ ਦੇਖਿਆ ਹੋਣਾ, ਪਿਛਲੇ ਕਈ ਦਿਨਾਂ ਤੋਂ ਬਲਡੋਜ਼ਰ ਚੱਲ ਰਹੇ ਨੇ, ਜਿਹੜੇ ਨਸ਼ੇ ਦੇ ਵੱਡੇ ਵੱਡੇ ਪੈਡਲਰਸ ਨੇ, ਨਸ਼ੇ ਦੇ ਵਪਾਰੀ ਨੇ, ਉਹਨਾਂ ਦੇ ਉੱਪਰ ਬਲਡੋਜ਼ਰ ਚੱਲ ਰਹੇ ਨੇ। ਔਰ ਇੱਕ ਬਹੁਤ ਵੱਡੀ ਮੁਹਿੰਮ ਹੈ ਪਿੰਡ ਪਿੰਡ ਜਿਹੜੀ ਹੈ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਸ਼ੁਰੂ ਕਰਨ ਜਾ ਰਹੇ ਨੇ, ਔਰ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਜ਼ਿਲ੍ਹਾ ਪਠਾਨਕੋਟ ਦੀ ਮੈਨੂੰ ਮਿਲੀ ਹੈ। ਔਰ ਅਸੀਂ ਦਿਨ ਰਾਤ ਮਿਹਨਤ ਕਰਕੇ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ੇ ਨੂੰ ਜਿਹੜਾ ਉਹ ਜੜ੍ਹੋਂ ਖਤਮ ਕਰਾਂਗੇ, ਔਰ ਪਿੰਡ ਦੇ ਪਹਿਰੇਦਾਰ ਬਣ ਕੇ, ਸ਼ਹਿਰ ਦੇ ਪਹਿਰੇਦਾਰ ਬਣ ਕੇ, ਜ਼ਿਲ੍ਹੇ ਦੇ ਪਹਿਰੇਦਾਰ ਬਣ ਕੇ ਅਸੀਂ ਕੰਮ ਕਰਾਂਗੇ। ਆਮ ਆਦਮੀ ਪਾਰਟੀ ਦਾ ਸਰ ਜਿਹੜਾ ਉਹ ਫਖਰ ਨਾਲ ਉੱਚਾ ਉਠਾਵਾਂਗੇ ਔਰ ਪਠਾਨਕੋਟ ਵਾਸੀਆਂ ਦੀ ਜ਼ਿੰਦਗੀ ਨੂੰ ਜਿਹੜੀ ਹੈ ਉਹ ਹੋਰ ਆਸਾਨ ਬਣਾਵਾਂਗੇ। ਇਹ ਜਿੰਨੀਆਂ ਵੀ ਚੋਰੀਆਂ ਹੋ ਰਹੀਆਂ, ਇਹ ਕੌਣ ਕਰਦੇ ਨੇ? ਇਹ ਨਸ਼ੇੜੀ ਲੋਕ ਕਰਦੇ ਨੇ ਜਾਂ ਨਸ਼ੇ ਵਾਲੇ ਲੋਕ ਕਰਦੇ ਨੇ। ਔਰ ਤੁਸੀਂ ਦੇਖਿਓ, ਇੱਕ ਪੰਥ ਔਰ ਕਿੰਨੇ ਹੀ ਕਾਜ ਜਿਹੜੇ ਹੈ, ਕਿੰਨੀ ਹੀ ਸੁੱਖ ਜਿਹੜਾ ਉਹ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਾਸੀਆਂ ਨੂੰ ਮਿਲੇਗਾ ਜਦੋਂ ਇਹ ਨਸ਼ਾ ਜਿਹੜਾ ਉਹ ਜੜ੍ਹੋਂ ਖਤਮ ਹੋ ਜਾਏਗਾ। ਸੋ ਇੱਕ ਵਾਰੀ ਫੇਰ ਮੈਂ ਸੈਵਨ ਸੀ ਨਿਊਜ਼ ਦਾ ਧੰਨਵਾਦ ਕਰਨਾ ਔਰ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਭਗਵੰਤ ਸਿੰਘ ਮਾਨ ਜੀ ਨੂੰ thanks ਕਰਦਾ, ਸਲੂਟ ਕਰਦਾ।
ਹਾਂਜੀ ਸਰ।
ਨਮਸਕਾਰ ਜੀ, ਮੈਂ ਸਭ ਤੋਂ ਪਹਿਲਾਂ ਤੇ ਸੈਵਨ ਸੀ ਨਿਊਜ਼ ਦਾ ਬਹੁਤ ਬਹੁਤ thanks ਕਰਦਾ ਕਿ ਹਰ ਵਾਰੀ ਤੁਸੀਂ ਮਾਨ ਸਨਮਾਨ ਦਿੰਦੇ ਹੋ ਔਰ ਅ, ਸਾਡੀ ਗੱਲਬਾਤ ਜਿਹੜੀ ਹੈ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਤੱਕ ਪਹੁੰਚਦੀ ਹੈ ਸੈਵਨ ਸੀ ਨਿਊਜ਼ ਦੇ ਮਾਧਿਅਮ ਰਾਹੀਂ। ਸੋ ਮੈਂ ਸੈਵਨ ਸੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰਾ ਸੰਦੇਸ਼ ਜਿਹੜਾ ਉਹ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚਾਉਂਦੇ ਹੋ ਜੀ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੇ ਲੋਕਾਂ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਔਰ ਆਪਣੀ ਆਮ ਆਦਮੀ ਪਾਰਟੀ ਹਾਈ ਕਮਾਨ ਨੂੰ ਸ਼ੁਕਰੀਆ ਅਦਾ ਕਰਨ ਵਾਸਤੇ ਤੁਹਾਨੂੰ ਇੱਥੇ ਕਾਲ ਕੀਤਾ ਹੈ। ਮੈਨੂੰ ਸਾਡੀ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪ੍ਰਭਾਰੀ ਮਨੀਸ਼ ਜੀ, ਸਤਿੰਦਰ ਜੈਨ ਜੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਇਹਨਾਂ ਸਾਰਿਆਂ ਨੇ ਇੱਕ ਯੁੱਧ ਸ਼ੁਰੂ ਕੀਤਾ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ। ਔਰ ਇਸ ਦੇ ਵਿੱਚ ਮੈਂ ਵੀ ਤੁਹਾਨੂੰ ਬੇਨਤੀ ਕਰਾਂਗਾ ਕਿ ਯੁੱਧ ਕੈਮਰਾ ਪਾਇਓ, ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਸੰਗਠਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਬਣਾਇਆ ਔਰ ਉਸਦੇ ਪੰਜ ਜ਼ੋਨ ਕੋਆਰਡੀਨੇਟਰ ਤੇ ਉਹਨਾਂ ਦੇ ਥੱਲੇ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ ਉਹਨਾਂ ਦੇ ਜ਼ਿਲ੍ਹੇ ਦੇ ਕੋਆਰਡੀਨੇਟਰ ਲਾਏ ਨੇ। ਔਰ ਉਸ ਦੇ ਵਿੱਚ ਮੈਨੂੰ ਪਠਾਨਕੋਟ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਤੌਰ ਡਿਸਟ੍ਰਿਕਟ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਦੇ ਵਿੱਚ ਲਗਾਇਆ ਗਿਆ। ਸੋ ਮੈਂ ਪਾਰਟੀ ਹਾਈਕਮਾਨ ਦਾ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਪਾਰਟੀ ਹਾਈਕਮਾਨ ਨੂੰ ਇਹ ਯਕੀਨ ਦਿਵਾਉਣਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਹਾਈਕਮਾਨ ਦਾ ਔਰ ਆਪਣੀ ਪਾਰਟੀ ਦਾ ਜਿਹੜਾ ਮਾਨ ਸਨਮਾਨ ਹੈ ਉਹ ਵਧਾਵਾਂਗਾ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਜ਼ਿਲ੍ਹੇ ਦੇ ਵਿੱਚ ਮੁਹਿੰਮ ਚੱਲੇਗੀ, ਜੋ ਪਾਰਟੀ ਦਾ ਆਦੇਸ਼ ਆਏਗਾ, ਉਸ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ, ਤਨਦੇਹੀ ਦੇ ਨਾਲ ਨਿਭਾਵਾਂਗੇ ਔਰ ਪੰਜਾਬ ਨੂੰ, ਆਪਣੇ ਜ਼ਿਲ੍ਹੇ ਪਠਾਨਕੋਟ ਨੂੰ ਨਸ਼ਾ ਮੁਕਤ ਬਣਾਵਾਂਗੇ। ਇਸ ਨਾਸੂਰ ਤੋਂ, ਇਸ ਨਸ਼ੇ ਰੂਪੀ ਰਾਖਸ਼ ਤੋਂ ਆਪਣੇ ਜ਼ਿਲ੍ਹੇ ਪਠਾਨਕੋਟ ਦਾ ਪਿੱਛਾ ਜਿਹੜਾ ਉਹ ਛੁਡਾਵਾਂਗੇ।
ਇੱਕ ਗੱਲ ਸਰ, ਜਦੋਂ ਨਵੀਂ ਨਵੀਂ ਸਰਕਾਰ ਆਈ ਸੀ ਤੁਹਾਨੂੰ ਪਲਾਨਿੰਗ ਬੋਰਡ ਦੀ ਚੇਅਰਮੈਨ ਦਿੱਤੀ ਗਈ, ਜ਼ਿਲ੍ਹਾ ਪ੍ਰਧਾਨ ਵੀ ਦਿੱਤੀ ਗਈ, ਉਹ ਉਤਾਰ ਦਿੱਤਾ ਗਿਆ। ਕੀ ਕਾਰਨ ਰਹੇ ਉਸ ਚੀਜ਼ ਦੇ ਕਿ ਛੇ ਮਹੀਨੇ ਜਾਂ ਸੱਤ ਮਹੀਨੇ ਬਾਅਦ ਹੀ ਉਤਾਰ ਦਿੱਤਾ ਗਿਆ ਜਾਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਅਰਵਿੰਦ ਜੀ ਖੁਦ ਕਹਿੰਦੇ ਨੇ ਕਿ ਬਈ ਕੋਈ ਵੀ ਕੁਰਸੀ ਜਿਹੜੀ ਹੈ ਉਹ ਪਰਮਾਨੈਂਟ ਨਹੀਂ ਹੁੰਦੀ ਔਰ ਕੋਈ ਵੀ ਕੁਰਸੀ ਦਾ ਕੋਈ ਇੰਨਾ ਮਾਇਨੇ ਨਹੀਂ ਹੁੰਦਾ ਜਿੰਨਾ ਮਾਇਨੇ ਤੁਹਾਡੇ ਆਪਣੇ ਕਿਰਦਾਰ ਦਾ ਹੁੰਦਾ। ਸੋ ਅਰਵਿੰਦ ਜੀ ਸਾਨੂੰ ਕਹਿੰਦੇ ਨੇ ਕਿ ਬਈ ਕੁਰਸੀ ਦਾ ਮੋਹ ਕਰਨਾ ਤੇ ਹੋਰ ਪਾਰਟੀਆਂ ਬੜੀਆਂ, ਤੇ ਜੇ ਤੁਸੀਂ ਦਿਲੋਂ ਸ਼ਿੱਦਤ ਨਾਲ ਕੰਮ ਕਰਨਾ, ਜੇ ਤੁਸੀਂ ਵਾਕਈ ਸਮਾਜ ਦੀ ਸੇਵਾ ਕਰਨੀ ਹੈ, ਇਨਸਾਨੀਅਤ ਦੀ ਸੇਵਾ ਕਰਨੀ ਹੈ, ਆਮ ਆਦਮੀ ਦੀ ਸੇਵਾ ਕਰਨੀ ਹੈ, ਤੇ ਫਿਰ ਤੁਸੀਂ